ਤੇ ਅੱਜ ਚੱਲ ਰਹੀ ਹੈ ਸਾਫ ਸਫਾਈ ਥੋੜੀ ਜੀ ਸੋਚਿਆ ਸ਼ਾਪਿੰਗਾਂ ਬੜੀਆਂ ਕਰ ਲਈਆਂ। ਤੇ ਹੁਣ ਆਪਾਂ ਕਰ ਦਈਏ ਸਾਫ ਸਫਾਈ ਤੇ ਮੈਂ ਡਰਾਅਰ ਜਿਹੜੇ ਸਾਰੇ ਇੱਥੇ ਹੱਥ ਹੁੱਥ ਲੱਗ ਜਾਂਦੇ ਨਾ। ਤੇ ਆ ਵੇਖੋ ਦਾਗ ਦੂਗ, ਕੋਈ ਮੱਖੀ ਦਾ ਦਾਗ ਤੇ ਇਸੇ ਤਰ੍ਹਾਂ ਅਸੀਂ ਇਹਨੂੰ ਹੱਥ ਡੇਲੀ ਤਾਂ ਮਾਰਦੇ ਰਹੀਦਾ ਥੋੜਾ ਥੋੜਾ ਪਰ ਅੱਜ ਥੋੜਾ ਜਿਹਾ ਡੀਪ ਕਰ ਰਹੇ ਹਾਂ ਸਾਫ਼ ਇਹਨੂੰ ਕਿ ਚੰਗੀ ਤਰ੍ਹਾਂ ਸਾਫ਼ ਕਰਕੇ। ਅੱਜ ਫਰਿੱਜਾਂ ਦਾ ਵੀ ਬਾਹਰੋਂ ਅੰਦਰੋਂ ਸਾਰੇ ਸਾਫ਼ ਕੀਤੀਆਂ ਤੇ ਇੱਧਰ ਆਪਾਂ ਡਰਾਅਰ ਸਾਫ਼ ਕਰ ਰਹੇ ਆ ਤੇ ਬਾਅਦ ਚ ਮਿਲਦੇ ਆ ਤੁਹਾਨੂੰ ਗਾਇਜ਼।
ਮੈਂ ਅੱਜ ਕੋਮਲ ਦੇ ਲਈ ਬ੍ਰਾਈਡਲ ਮਹਿੰਦੀ।
ਦੇਖੋ। ਵਾਓ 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 ਕਿੰਨੀ ਸੋਹਣੀ ਮਹਿੰਦੀ ਲਾਈ ਅਮਨ ਨੇ ਮੇਰੀ। ਹੁਣ ਮੈਂ ਇੱਧਰ ਵਾਲੇ ਹੱਥ ਤੇ ਵੀ ਲਵਾਉਣੀ ਹੈ।
ਠੀਕ ਆ ਜੀ, ਮੈਂ ਲਾ ਕੇ ਦਿੰਨੀ ਆ ਨਾ।
ਹਾਂ ਹਜੇ ਫਰੰਟ ਤੇ ਵੀ ਰਹਿੰਦੀ ਲਾਉਣ ਵਾਲੀ।
ਹੂੰ।
ਮੈਂ ਕਿਹਾ ਪਹਿਲਾਂ ਬੈਕ ਸਾਈਡ ਤੇ ਲਵਾ ਲਵਾਂ।
ਸਹੀ ਗੱਲ ਆ।
ਬੈਕ ਸਾਈਡ ਤੋਂ ਤਾਂ ਵਿਖਣੀ ਹੁੰਦੀ ਹੈ ਵਿੱਚੋਂ ਤਾਂ ਕੋਈ ਨਾ ਵੀ ਹੱਥ ਐ ਵੇਖੂ ਤੇ ਕੋਈ ਗੱਲ ਨਹੀਂ ਚੱਲ ਜੂਗਾ।
ਸਹੀ ਗੱਲ ਗਾਈਜ਼ ਵੇਖੋ ਹੁਣ ਮੈਂ ਕੋਮਲ ਨੂੰ ਪੂਰਾ ਬ੍ਰਾਈਡਲ ਤਰ੍ਹਾਂ ਮਹਿੰਦੀ ਲਾ ਕੇ ਰੈਡੀ ਕਰ ਦਿੱਤਾ ਹੈ ਵੇਖੋ ਕਿਵੇਂ ਲੱਗੀ।
ਦੇਖੋ ਵੇਖੋ ਇੰਨੇ ਲਾੜਾ ਵੀ ਬਣਾਤਾ ਮੇਰੇ ਹੱਥ ਤੇ ਪੂਰੀ ਬ੍ਰਾਈਡਲ ਮਹਿੰਦੀ ਕੰਪਲੀਟ ਹੋ ਗਈ ਏ।
ਇਹ ਹੁਣ ਮੈਂ ਬਣਾ ਦਿੱਤਾ ਇਹ ਹੁਣ ਪਤਾ ਨਹੀਂ ਇਹੋ ਜਿਹਾ ਤੁਸੀਂ ਧਿਆਨ ਨਾਲ ਵੇਖ ਲਓ, ਜੇ ਤੁਹਾਨੂੰ ਕਿਤੇ ਬੰਦਾ ਲੱਭਦਾ ਹੈ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਨਾ ਵੀ ਅਸੀਂ ਕੋਮਲ ਦਾ ਵਿਆਹ ਕਰਨਾ ਇਸ ਬੰਦੇ ਦੇ ਨਾਲ।
ਇਹ ਨਹੀਂ ਲੱਭਣਾ।
ਦਿਖਾਈ ਕੋਮਲ ਬੈਕ ਸਾਈਡ ਵੇ। ਇਹ ਪਹਿਲਾਂ ਲਾਈ ਸੀ ਤੇ ਹੁਣ ਫਰੰਟ ਸਾਈਡ ਤੇ ਲਾਈ ਆ, ਵੇਖੋ।
ਦੇਖੋ।
ਤੇ ਦੱਸੋ ਨਾਲੇ ਕਿਵੇਂ ਲੱਗੀ ਆ।
ਇਹ ਸਾਰਿਆਂ ਦੇ ਫਿਗਰ ਬਣਾਉਂਦੀ ਸੀ ਮੈਂ ਇਹਨੂੰ ਆਖਿਆ ਮੇਰੇ ਵੀ ਅੱਜ ਫਿਗਰ ਵਾਲੀ ਮਹਿੰਦੀ ਲਾ ਕੇ ਦੇ।
ਸਹੀ ਗੱਲ, ਨਾਲੇ ਦੱਸਿਓ ਕਿਵੇਂ ਦੀ ਆ ਜਿਹੜਾ ਬਣਾਇਆ ਏ ਆਪਾਂ ਦੁਲਾ, ਤੁਹਾਨੂੰ ਕਿਵੇਂ ਦਾ ਲੱਗਾ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸੋ। ਤੇ ਮਹਿੰਦੀ ਵੀ ਦੱਸਣਾ ਕਿਵੇਂ ਦੀ ਲੱਗੀ ਆ। ਮੈਮ
ਹਾਂਜੀ।
ਕੀ ਕਰਦੇ ਪਏ ਹੋ?
ਮੈਂ ਅੱਜ ਹੁਣ ਲੱਗੀ ਚੌਲ ਬਣਾਉਣ। ਗੈਸਟ ਆਏ ਸੀਗੇ।
ਠੀਕ ਹੈ।
ਮੈਂ ਕਿਹਾ ਦੁਪਹਿਰ ਵੇਲਾ ਚੱਲ ਚੌਲ ਬਣਾ ਲੈਣੀ ਆ।
ਵਾਓ ਫਲਾਵਰ
ਹਾਂਜੀ। ਠੀਕ ਆ ਜੀ।
ਤੁਸੀਂ ਖਾਣੇ ਪਸੰਦ ਕਰੋਗੇ?
ਹਾਂਜੀ ਜੀ, ਅਸੀਂ ਤਾਂ ਪਹਿਲਾਂ ਹੀ ਵੇਟ ਕਰਦੇ ਹੁੰਨੇ।
ਹਾਂਜੀ ਬਿਲਕੁਲ।
ਮੈਂ ਮੇਰੀ ਮਹਿੰਦੀ ਦੇ ਵੀ ਰਿਵਿਊ ਦੇ ਦਿਓ।
ਮੈਂ ਕਿਹਾ ਮਟਰ ਆਲੂ ਪਿਆਜ਼। ਹੂੰ? ਮਹਿੰਦੀ ਅੱਜ ਅਮਨ ਤੂੰ ਸਿਰਾ ਐਂਡ। ਇੰਨੀ ਪਿਆਰੀ ਮਹਿੰਦੀ ਲਾਉਂਦੀ ਨਾ।
ਬਹੁਤ ਸੋਹਣੀ।
Thank you ਮੈਮ, thank you.
ਸਭ ਨੂੰ ਪਿੱਛੇ ਛੱਡ ਦਿੰਦੀ।
ਸਹੀ ਗੱਲ ਏ।
ਜਦੋਂ ਪਹਿਲੇ ਦਿਨ ਆਈ ਸੀ ਅਮਨ ਪੀਕ ਫੜਨ ਤੋਂ ਵੀ ਡਰਦੀ ਸੀ ਨਾ।
ਸਹੀ ਗੱਲ।
ਇਹਨੇ ਇੱਕ ਇੱਕ ਅੱਖਰ ਮਾੜਾ ਜਿਹੀ ਲਾਈਨ ਪਾ ਕੇ ਮੈਨੂੰ ਆ ਜੂਗੀ ਮਹਿੰਦੀ? ਇਹਨੇ ਇਕੱਲੇ ਇਕੱਲੇ ਤੋਂ ਪੁੱਛਣਾ ਮੈਨੂੰ ਆ ਜੂਗੀ ਮਹਿੰਦੀ?
ਸਹੀ ਗੱਲ ਏ। ਇਹ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮੈਂ ਕਰ ਲੂੰਗੀ ਨਾ ਆਂਟੀ ਜੀ ਮੈਨੂੰ ਆ ਜਾਊਗਾ ਨਾ।
ਕਰ ਲੂੰਗੀ ਨਾ। ਸਹੀ ਗੱਲ ਆ। ਪਰ ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਬੱਚੇ ਕਾਮਯਾਬ ਹੋ ਕੇ ਨਿਕਲਦੇ ਆ ਨਾ।
ਸਹੀ ਗੱਲ ਏ।
ਹਾਂਜੀ।
ਕੋਈ ਨਾ ਕੋਈ ਗੁਣ ਧੀਆਂ ਦੇ ਹੱਥ 'ਚ ਹੋਣਾ ਚਾਹੀਦਾ ਹੈ।
ਸਹੀ ਗੱਲ
ਸਹੀ ਗੱਲ ਆ।
ਚਲੋ ਰੋਟੀ ਪਾਣੀ ਇਹ ਸਭ ਕੁਝ ਤਾਂ ਆਪਾਂ ਬਚਪਨ 'ਚ ਮਾਂ ਦੇ ਕੋਲੋਂ ਸਿੱਖ ਹੀ ਲੈਂਦੇ ਆ ਨਾ।
ਹਾਂਜੀ।
ਵੀ ਜਿਹੜੇ ਇਸ ਤੋਂ ਇਲਾਵਾ ਆਪਣੇ 'ਚ ਗੁਣ ਹੋਣਾ ਚਾਹੀਦਾ ਵੀ ਕਿਸੇ ਵੀ ਟਾਈਮ ਆਪਾਂ ਆਪਦੀ ਰੋਟੀ ਜੋਗੇ ਹੋ ਸਕੀਏ।
ਹਾਂਜੀ ਬਿਲਕੁਲ।
ਸਹੀ ਗੱਲ ਹੈ।
ਹਮ ਬਾਕੀ ਸਾਡੇ ਬੱਚੇ ਬਹੁਤ ਪਿਆਰੇ ਆ ਵੀ ਬਹੁਤ ਇਹਨਾਂ ਨੇ ਮਿਹਨਤ ਕੀਤੀ ਇਹਨਾਂ ਦੀ ਮਿਹਨਤ ਆ।
ਨਹੀਂ ਜੀ।
ਵੀ ਬੱਚੇ ਦੀ ਆਪਦੀ ਵੀ ਲਗਨ ਹੋਣੀ ਚਾਹੀਦੀ ਆ।
ਹਾਂਜੀ।
ਇਹ ਸਭ ਕੁਝ ਇਹਨਾਂ ਦੀ ਮਿਹਨਤ ਤੇ ਲਗਨ ਦੇ ਸਦਕਾ ਹੀ ਆ।
ਸਹੀ ਗੱਲ ਹੈ
ਇਹਦੇ ਵਿੱਚ
ਹਾਂਜੀ।
ਸਹੀ ਗੱਲ।
ਮੇਰਾ ਕੋਈ ਰੋਲ ਨਹੀਂ ਗਾ ਇਹਨਾਂ ਦੀ ਮਿਹਨਤ ਦਾ ਰੋਲ ਆ।
ਨਹੀਂ ਜੀ, ਕੋਈ ਨਹੀਂ। ਤੁਸੀਂ ਸਾਨੂੰ ਜਿਵੇਂ ਜਿਵੇਂ ਦੱਸਿਆ ਅਸੀਂ ਉਵੇਂ ਉਵੇਂ ਚੱਲਦੇ ਗਏ ਹਨਾ।
ਬਸ ਹਾਂ ਇਹ
ਸਹੀ ਗੱਲ ਏ।
ਇਹ ਆ।
ਬੱਚਿਆਂ ਦੀ ਖਾਸੀਅਤ ਆ ਜਿਵੇਂ ਵੀ ਮੈਂ ਕਹਿੰਦੀ ਸੀ ਇੱਥੇ ਖੜ ਜਾਓ ਇੱਥੇ ਬਹਿ ਜਾਓ ਬੱਚੇ ਉਵੇਂ ਹੀ ਕਰਦੇ ਸੀ। ਆਹ ਛੱਡ ਦੋ ਆਹ ਫੜ ਲਓ ਕੰਮ ਉਵੇਂ ਹੀ ਕਰ ਲੈਂਦੇ ਸੀ।
ਸਹੀ ਗੱਲ
ਇਹਨਾਂ ਨੇ ਮੈਨੂੰ ਵੀ ਬਹੁਤ ਸਪੋਰਟ ਦਿੱਤੀ ਤੇ ਬਸ ਮੈਂ ਤਾਂ ਇਹਨਾਂ ਨੂੰ ਮੋਟੀਵੇਸ਼ਨ ਹੀ ਦਿੰਦੀ ਹੁੰਦੀ ਸੀ ਕੰਮ ਤਾਂ ਆਪੇ ਹੀ ਕਰ ਲੈਂਦੀਆਂ ਸੀ।
ਸਹੀ ਗੱਲ ਏ।
ਸਾਨੂੰ ਓਨਾ ਹੀ ਬਹੁਤ ਹੁੰਦਾ ਸੀ ਜੇ ਤੁਸੀਂ ਕਹਿ ਦੇਣਾ ਨਾ ਵੀ ਹੂੰ।
ਤੇ ਉਹਦੇ ਨਾਲ ਹੀ ਅਸੀਂ ਮਤਲਬ ਵਧੀਆ ਪਰਫੈਕਟ ਹੋ ਗਏ ਅੱਜ।
ਸਹੀ ਗੱਲ ਆ।
ਸਹੀ ਗੱਲ ਆ।
ਬਾਕੀ ਬਹੁਤ ਸੋਹਣਾ ਟਾਈਮ ਮੈਂ ਤਾਂ ਆਪ ਇਮੋਸ਼ਨਲ ਹੋ ਜਾਂਦੀ ਆ ਵੀ ਜਦੋਂ ਕੁੜੀਆਂ ਨੂੰ ਵਿਆਹ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਏ।
ਸਹੀ ਗੱਲ
ਇੰਜੋਏ ਕਰਦੇ ਆ। ਹਰ ਇੱਕ ਮੂਮੈਂਟ ਨੂੰ ਆਪਾਂ ਬੈਸਟ ਬਣਾਉਂਦੇ ਆ।
ਸਹੀ ਗੱਲ
ਸਹੀ ਗੱਲ ਏ।
ਤੁਹਾਨੂੰ ਤੁਸੀਂ ਮੇਰੀਆਂ ਸਬਜ਼ੀਆਂ ਚੌਲ ਮਿਸ ਕਰਿਆ ਕਰਿਓ।
ਸਹੀ ਅਸੀਂ ਵਲੋਗ ਅਸੀਂ ਵਲੋਗ ਕੱਢ ਕੱਢ ਕੇ ਵੇਖਿਆ ਕਰਾਂਗੇ ਹਾਏ ਅਸੀਂ ਉਦੋਂ ਐ ਕਰਦੀਆਂ ਹੁੰਦੀਆਂ ਸੀ ਹਨਾ।
ਸਹੀ ਅਸੀਂ ਸਪੈਸ਼ਲ ਆ ਜਾ ਕਰਨਾ ਖਾਣ ਵਾਸਤੇ। ਇਹ ਇੱਕ ਮੈਮਰੀ ਜੀ ਬਣ ਜੂਗੀ ਜਦੋਂ ਦਿਲ ਕੀਤਾ ਚਲੋ ਕੱਢ ਕੇ ਵੇਖ ਲਿਆ।
ਸਹੀ ਗੱਲ ਆ।
ਸਹੀ ਗੱਲ ਆ।
ਇਸ ਟਾਈਮ ਆ ਕੀਤਾ ਸੀ ਇਸ ਟਾਈਮ ਆ ਕੀਤਾ ਸੀ।
ਅੱਜ ਅਮਨ ਆਪਦੀ ਫਰਾਕ ਤਾਂ ਵਿਖਾ ਦੇ ਮੈਨੂੰ ਤੇਰੀ ਫਰਾਕ ਬੜੀ ਪਿਆਰੀ ਲੱਗੀ ਜਾਂਦੀ।
ਹਾਂਜੀ। ਚਲ ਕਮਾ
ਵਾਓ ਵੇਖੋ ਅਮਨ ਦੀ ਫਰੋਕ ਕਿੱਡੀ ਸੋਹਣੀ ਏ।
ਇਹ
ਇਹਨੂੰ ਜੱਚਦੀ ਵੀ ਬੜੀ ਆ ਹਨਾ ਇਹਨੂੰ ਫਰਾਕ ਸੂਟ ਬਹੁਤ ਸੋਹਣੇ ਲੱਗਦੇ ਨੇ।
ਮਹਿੰਦੀ ਵੀ ਲਵਾ ਲਈ ਅਸੀਂ।
ਸਹੀ ਗੱਲ ਰੰਗ ਭਾਗ ਵੀ ਲਵਾ ਲਏ ਵੇਖੋ ਇਹਨੇ।
ਉਹ ਮੈਂ ਮਹਿੰਦੀ ਤਾਂ ਲਵਾਈ ਨਾ ਵੀ ਨਜ਼ਰ ਨਾ ਲੱਗ ਜੇ।
ਸਹੀ ਗੱਲ।
ਸਹੀ ਗੱਲ ਆ।
ਸਹੀ ਗੱਲ ਆ।
ਨਜ਼ਰ ਵੱਟੂ ਲਾਇਆ।
ਸਹੀ ਗੱਲ ਏ।
ਵਾਓ ਮੈਮ ਅੱਜ ਬੜਾ ਹੀ ਸਾਫ਼-ਸਾਫ਼ ਰਸੋਈ ਕੀਤੀ ਤੁਸੀਂ। ਸਾਫ਼ ਤਾਂ ਮਤਲਬ ਅੱਗੇ ਵੀ ਹੁੰਦੀ ਆ ਪਰ ਅੱਜ ਵੇਖੋ ਕਿਵੇਂ ਫਰਸ਼ ਦੇ ਵਿੱਚੋਂ ਆਪਣਾ ਐ ਮੂੰਹ ਦੇਖੀ ਜਾਂਦੇ ਪੂਰੇ।
ਤੇਰੇ ਕਹਿਣ ਦਾ ਮਤਲਬ ਕਿ ਅੱਗੇ ਨਹੀਂ ਦੇਖਦੇ।
ਅੱਜ ਫਿਰ
ਦੇਖਦੇ ਆ ਜੀ।
ਅੱਜ ਸਵੇਰ ਦੀ ਮੈਂ ਪਤਾ ਕਿੰਨੀ ਡੀਪਲੀ ਇਹਨਾਂ ਚੀਜ਼ਾਂ ਤੇ ਕੱਲੇ ਕੱਲੇ ਤੇ ਕੱਪੜਾ ਮਾਰਿਆ ਫਰਿੱਜਾਂ ਤੇ
ਸਹੀ ਗੱਲ ਆ।
ਹਾਂਜੀ।
ਸੋਫੇ ਸਾਰਾ ਕੁਝ ਸਾਫ਼ ਕਰਕੇ ਫਿਰ ਮੈਂ
ਉਹ ਵੇਖਿਓ ਕਿੰਨਾ ਸੋਹਣਾ ਸੋਹਣਾ ਲੱਗਦਾ ਪਿਆ ਅੱਜ।
ਸਹੀ ਗੱਲ ਆ।
ਝਾੜੂ ਪੋਚਾ ਲਾਇਆ ਅੱਜ ਪਤਾ ਕਿੰਨੀ ਮਿਹਨਤ ਕੀਤੀ ਆ।
ਸਹੀ ਗੱਲ ਹੈ।
ਪੂਰਾ ਐ ਕਲੀਨ ਬਿਲਕੁਲ ਮਤਲਬ ਲਿਸ਼ਕਦਾ ਪਿਆ ਪੂਰਾ ਜਿਹਨੂੰ ਕਹਿ ਲਓ।
ਪਰ ਨਾਲ ਦੀ ਨਾਲ ਅਸੀਂ ਖਲਾਰੇ ਵੀ ਪਾ ਲੈਂਦੇ
ਸਹੀ ਗੱਲ।
ਸਹੀ ਗੱਲ। ਉਹ ਫਿਰ ਐਵੇਂ ਨਜ਼ਰ ਲੱਗ ਜਾਂਦੀ ਨਾ ਤਾਂ ਕਰਕੇ।
ਖਲਾਰੇ ਪਾ ਕੇ ਫਿਰ ਚੁੱਕ ਲੈਨੇ ਸੀ।
ਸਹੀ ਗੱਲ ਆ। ਹੁਣ ਫਿਰ ਗੈਸਟ ਆਏ ਆ ਨਾ ਚਾਹ ਇੱਕ ਪਾਸੇ ਬਣਾਉਣੀ ਇੱਕ ਪਾਸੇ ਚੌਲ ਧਰਨੇ ਆ ਫਿਰ ਇੱਕ ਵਾਰੀ ਤਾਂ ਤੁਹਾਨੂੰ ਪਤਾ ਹੀ ਖਲਾਰਾ ਪੈਣਾ ਹੀ ਆ।
ਹਾਂਜੀ।
ਹਾਂਜੀ ਜੀ ਗੈਸਟ ਕੌਣ ਆਏ ਆ?
ਹਾਂਜੀ ਸਹੀ ਗੱਲ ਏ।
ਇੱਕ ਤਾਂ ਮੇਰੇ ਦਿਓਰ ਆਏ ਆ ਤੇ ਇੱਕ ਸਾਡੇ ਅੰਕਲ ਆ ਦੁੱਲੇ ਵਾਲੇ ਤੋਂ।
ਹਾਂਜੀ।
ਅਸੀਂ ਬਾਹਰ ਜਦੋਂ ਰਹੇ ਇਕੱਠੇ ਰਹੇ ਤੇ ਇੱਧਰ ਵੀ ਮਤਲਬ ਸਾਡੇ ਨਾਲ ਵਰਤਦੇ ਆ ਮੇਰੀ ਦਾਦੀ ਮਾਸੀ ਲੱਗਦੇ ਉਹਨਾਂ ਦੇ।
ਹਾਂਜੀ ਹਾਂਜੀ।
ਫਿਰ ਉਹ ਸਾਡੇ ਨਾਲ ਕੰਮ ਅਸੀਂ 2 ਸਾਲ ਉੱਥੇ ਇਕੱਠੇ ਰਹੇ ਉਹ ਪਿਆਰ ਬਣਿਆ ਹੋਇਆ ਤੇ ਉਹ ਕਹਿੰਦੇ ਸੀ ਜਦੋਂ ਮੈਂ ਇੰਡੀਆ ਆਉਂਗਾ ਤੁਹਾਨੂੰ ਮਿਲ ਕੇ ਜਾਊਂਗਾ ਇਸ ਕਰਕੇ ਉਹ ਮਿਲਣ ਆਏ
ਹਾਂਜੀ ਹਾਂਜੀ।
ਹਾਂਜੀ।
ਆ।
ਉਹੀ ਨਾ ਮੋਹ ਪਿਆਰ ਦੀ ਗੱਲ ਹੁੰਦੀ ਨਾ ਇੱਥੇ।
ਸਾਰੀ ਬਸ ਮੋਹ ਪਿਆਰ ਦੀ ਗੱਲ ਹੀ ਆ।
ਸਹੀ ਗੱਲ ਆ।
ਸਹੀ ਗੱਲ ਹੈ।
ਚਲੋ ਉਹਨਾਂ ਨੂੰ ਪਿਆਉਂਦੇ ਆ ਚਾਹ।
ਹਾਂਜੀ।
ਆਜੋ ਗਾਇਸ ਚਾਹ ਪੀ ਲਓ।
ਹਾਂਜੀ।
ਆ ਉਹਦਾ ਡਾਕਟਰ ਨਾ ਜਦੋਂ ਆਪਾਂ ਤਰਪਾਲ ਪਾਉਣੇ ਉਦੋਂ ਲੱਗਾ ਰਿਹਾ ਆਪਣੇ ਨਾਲ।
ਵੇਖੋ ਇਹ ਅੰਕਲ ਜੀ ਤੇ ਉਹ ਗੱਲ ਕਰਦੇ ਪਏ ਸੀ।
ਇੱਧਰ ਅਸੀਂ ਦੂਜਾ ਰਾਤ।
ਵੇਖੋ ਮੈਮ ਨੇ ਹੁਣ ਚਾਹ ਬਣਾ ਦਿੱਤੀ ਆ।
ਡਾਕਟਰ ਹੈਗਾ ਸੋਹਲ ਜਾਈ ਨਾ ਕੰਜਰ।
ਹਾਂਜੀ ਮੈਮ ਹੁਣ ਤੁਸੀਂ ਕੀ ਬਣਾਉਂਦੇ ਪਏ?
ਅੱਜ ਮੇਰਾ ਕਿਚਨ ਡੇ ਆ।
ਸਹੀ ਗੱਲ ਏ।
ਅੱਜ ਗੈਸਟ ਕਾਫੀ ਆਏ, ਦੁਪਹਿਰ ਦੇ ਤੁਰੇ ਹੁਣ ਨਨਾਣ ਆਈ ਸਾਡੀ, ਸਾਡੇ ਚਾਚਾ ਜੀ ਦੀ ਗੁੜੀਆ।
ਹਾਂਜੀ।
ਉਹਨਾਂ ਲਈ ਹੁਣ ਮੈਂ ਇੱਥੇ ਸਬਜ਼ੀ ਇੱਕ ਬਣਾਤੀ ਹੈ, ਇੱਕ ਬਣਾਉਣੀ ਆ ਤੇ ਸੇਵੀਆਂ ਬਣਾ ਕੇ ਰੱਖ ਲਈਆਂ।
ਠੀਕ ਆ।
ਤੇ ਦੂਜੀ ਸਬਜ਼ੀ ਦੀ ਮੈਂ ਤਿਆਰੀ ਕਰਨ ਲੱਗੀ ਆ। ਓਨਾ ਚਿਰ ਤੁਸੀਂ ਉਹਨਾਂ ਨੂੰ ਥੱਲੇ ਫੰਕਸ਼ਨ ਕਰਾਓ ਤੇ ਮੈਂ ਰੋ- ਮੈਂ ਵੀ ਬਸ ਸਬਜ਼ੀ ਨੂੰ ਤੜਕਾ ਲਾ ਕੇ ਆਉਣੀ ਤੁਹਾਡੇ ਕੋਲ ਹੀ।
ਹਾਂਜੀ ਹਾਂਜੀ ਠੀਕ ਏ। ਹਾਂਜੀ ਠੀਕ ਹੈ।
ਹਾਂਜੀ।
ਹਾਂਜੀ ਕੀ ਕਰਦੇ ਪਏ ਤੁਸੀਂ?
ਮੇਰੀ ਨਾ ਵੀਡੀਓ ਬਣਾ ਮੈਂ ਨਹੀਂ ਬਣਾਈ ਉਹਦੀ ਬਣਾ।
ਠੀਕ
ਕੀ ਦਿਖਾਓ ਵੀਡੀਓ ਦੇ ਵਿੱਚ ਬੋਲ ਕੇ ਦੱਸ ਸਾਰਾ।
ਕੀ ਕੀ ਚੀਜ਼ੀ ਲੈ ਕੇ ਆਇਆ ਹੈ?
ਕੱਢ ਕੇ ਦਿਖਾ ਇੱਥੇ। ਤੂੰ ਦੱਸੋ ਕੀ ਕੀ ਲਿਆ ਕੇ ਦਿੱਤਾ ਮਾਮਾ ਜੀ ਨੇ? ਬੋਲ ਕੇ ਦੱਸ ਕੀ ਲਿਆਂਦਾ ਸਾਰੀਆਂ ਚੀਜ਼ਾਂ ਵਿਖਾ ਦੇ। ਉਧਰ ਉਧਰ।
ਇਹ ਕੀ ਏ?
ਉੱਚੀ।
ਇਹ ਕੀ ਏ?
ਇਹਦਾ ਨਹੀਂ ਮੈਨੂੰ ਨਾਮ ਪਤਾ।
ਇਹਦਾ ਨਹੀਂ ਨਾ ਪਤਾ?
ਇਹ ਕਾ ਖਾ ਵਾਲਾ ਹੀ ਹੈ ਕੁਛ। ਨੋ ਕੰਟਰੋਲ
ਠੀਕ ਠੀਕ ਆ ਭੁਜੀਆ।
ਆ ਖਤਮ ਕਰਤੀ।
ਅੱਛਾ ਇਹ ਵੀ ਖਤਮ ਕਰਤੀ। ਵਾਹਵਾ ਚੀਜ਼ੀਆਂ ਖਾ ਲਈਆਂ ਨਾ ਫਿਰ ਅੱਜ ਕਾਕੇ ਨੇ।
ਤੂੰ ਕਿ ਲਿਫਾਫਾ ਭਰ ਕੇ ਲੈ ਕੇ ਜਾਣਾ ਮੈਂ ਆਪ।
ਲਿਫਾਫਾ ਭਰ ਕੇ ਲੈ ਕੇ ਜਾਣਾ ਹੈ।
ਹੁਣ ਮਾਸੀ ਨੂੰ ਕਿਹਾ ਮੈਨੂੰ ਬਾਹਰ ਘੁਮਾ ਕੇ ਲਿਆ ਪੈਲਸ 'ਚ।
ਠੀਕ ਆ। ਚਲਾਓ ਬਾਹਰ ਚੱਲੀਏ।
ਆ ਜਾ।
ਆਜੋ ਚੱਲੀਏ ਬਾਹਰ।
ਲਿਆ ਮੈਂ ਬੋਲਦਾ।
ਪਹਿਲਾਂ ਮੈਂ ਉੱਪਰ ਗਈ ਚਲੀ, ਕੋਮਲ ਮੈਨੂੰ ਫੋਨ ਲਾਈ ਜਾਂਦੀ ਸੀ, ਕਹਿੰਦੀ ਅਮਨ ਹਲੇ ਤੱਕ ਆਈ ਨਹੀਂ। ਤਾਂ ਹੁਣ ਮੈਨੂੰ ਪੂਰੇ ਪੈਲਸ ਦੇ ਵਿੱਚ ਕੋਮਲ ਹੋਣੀ ਕਿਤੇ ਲੱਭ ਨਹੀਂ ਰਹੀਆਂ, ਪਤਾ ਨਹੀਂ ਕਿੱਥੇ ਚਲ ਗਈਆਂ ਨੇ। ਕੋਮਲ! ਪਤਾ ਨਹੀਂ ਵੇ ਕਿੱਥੇ ਗੁੰਮ ਹੋ ਗਈਆਂ ਨੇ। ਚੈੱਕ ਕਰਦੇ ਆ ਬੈਕ ਸਾਈਡ ਤੇ ਜਾ ਕੇ। ਮੈਨੂੰ ਲੱਗਦਾ ਹੈ ਕਿ ਸ਼ਾਇਦ ਉਹ ਪੈਲੇਸ ਦੇ ਅੰਦਰ ਉਹ ਨਾ ਹੋਣ। ਆਪਾਂ ਚੈੱਕ ਕਰਕੇ ਵੇਖਦੇ ਹਾਂ। ਹੂੰ। ਦੇਖਦੇ ਹਾਂ। ਅੰਦਰ ਜਾ ਕੇ ਕਿੱਥੇ ਆਵਾਜ਼ ਪਤਾ ਨਹੀਂ ਕਿੱਥੋਂ ਆ ਰਹੀ ਹੈ ਇਹਨਾਂ ਦੀ। ਪਤਾ ਨਹੀਂ ਕਿੱਥੇ ਵੜੀਆਂ ਹੋਈਆਂ। ਓਹੋ, ਉਹ ਤਾਂ ਉਹ ਤੇ ਬੈਠੀਆਂ ਤਾਂ ਮੈਂ ਸਾਰੇ ਪੈਲੇਸ 'ਚ ਲੱਭਦੀ ਫਿਰਦੀ ਗਈ ਪਤਾ ਨਹੀਂ ਕਿੱਥੇ ਚਲੇ ਗਏ ਆ।
ਅਸੀਂ ਚੋਰੀ ਚੋਰੀ ਆ ਗਏ ਤੂੰ ਉੱਪਰ ਗਈ ਸੀ ਅਸੀਂ ਨੀਚੇ ਆ ਗਏ।
ਹਮ, ਮੈਂ ਪੌੜੀਆਂ 'ਚ ਗੁਪਤ ਹੋ ਗਈ ਸੀ, ਤੁਸੀਂ ਇੱਥੇ ਹੋ ਗਏ, ਹੈਂ?
ਤੂੰ ਕਿ ਮੈਂ ਸਟੈਂਡ ਜਿਹਾ ਕਰਕੇ ਦਿਖਾ ਦੇ ਮਾਸੀ ਨੂੰ।
ਕੀ ਕੀ ਕਰਨਾ ਹੈ ਤੁਸੀਂ ਇੱਥੇ?
ਦੱਸ ਦੇ।
ਕੀ ਕਰਨਾ ਹੈ?
ਇੱਦਾਂ ਨਹੀਂ ਮੀਟਾ।
ਕੁਛ ਕਰਕੇ ਵਿਖਾਓ।
ਐਡੀ ਦੂਰ ਨਹੀਂ ਜਾਣਾ। ਉਹ ਕਰੀ ਗੁਰਨੂਰ।
ਕੁਝ ਕਰਕੇ ਵੀ ਦਿਖਾ ਨਾ ਸਾਨੂੰ ਫਿਰ।
ਉਹ ਜਿਹੜਾ ਉਹਨੇ ਕਿਹਾ ਸੀ ਹਾਂ ਹਾਂ।
ਓ ਬੱਲੇ ਬੱਲੇ ਬੱਲੇ। ਵਾਓ। ਫਿਰ ਕਰਕੇ ਦਿਖਾਈ ਇੱਕ ਵਾਰੀ ਫਿਰ ਫਿਰ ਫਿਰ। ਇਹ ਆ ਵੈਰੀ ਗੁੱਡ ਹਮ।
ਨੇੜੇ ਆ ਕੇ।
ਇਹ ਵੈਰੀ ਓ ਵਾਓ। ਵਾਓ। ਦੇਖੋ ਮਗਰ ਮਗਰ ਡੇਜ਼ੀ ਵੀ ਆ ਗਈ ਆ। ਹਮ ਬਾਹਰ ਪੈਲਸ ਤੋਂ ਬਾਹਰ ਚੱਲੇ ਆ। ਮਤਲਬ ਪੈਲਸ ਦੇ ਅੰਦਰ ਹੀ ਪਰ ਅੰਦਰ ਵਾਲੇ ਹਾਲ ਤੋਂ ਬਾਹਰ ਚੱਲੇ ਆ।
ਕੀ ਕਰਨਾ ਹੈ?
ਗੁਰਨੂਰ ਬੋਲ ਕੇ ਦੱਸਦੀ ਮਾਸੀ ਨੂੰ ਬਾਅਦ ਵਿੱਚ।
ਸਹੀ ਗੱਲ ਏ। ਬੜੇ ਹਾਸੇ ਲਾਉਂਦਾ ਨਾ। ਡੇਜ਼ੀ ਵੇਖਣ ਗਈ ਵੀ ਉਹ ਕੀ ਕਰਦਾ ਪਿਆ ਹੈ।
ਉਹਨੇ ਚੁੱਚੂ ਕਿਹਾ ਸੀ ਮੈਂ ਘਾਹ ਕਰ ਲੈਣਾ ਤਾਂ ਉਹ ਤੇ ਕਹਿੰਦਾ ਸੀ ਮੈਂ ਚੁੱਚੂ ਮਤਲਬ ਕਾਚ ਕਰ ਲੈਣਾ ਤੇ ਅਸੀਂ ਕਿਤੇ ਕਹਿੰਦਾ ਮੈਂ ਇੱਥੇ ਹੀ ਧਾਰ ਮਾਰ ਲੈਣਾ।
ਚੰਗਾ। ਗੁਰਨੂਰ ਪੁੱਤ ਨਾ ਖਾ।
ਅੱਧੇ ਤੁਹਾਨੂੰ ਦੇ ਦੂੰ।
ਉਹਦਾ ਦੱਸ ਮਾਸੀ ਨੂੰ।
ਪੈਕੇਟ ਫੁੱਲ ਆ ਥੋੜੇ ਜਿਹੇ ਖਾਈ।
ਮਾਸੀ ਨੂੰ ਪੁੱਛ ਕੇ ਖਾ ਲਾ ਮਾਸੀ ਵਾਲੀ ਨੂੰ।
ਖਾ ਲਾ।
ਹਾਂਜੀ ਖਾ ਲਓ।
ਮਾਸੀ ਤਾਂ ਆਪ ਦਾ ਲਾਉਣ ਨੂੰ ਫਿਰਦੀ ਹੋਣੀ ਵਿੱਚ।
ਸਹੀ ਗੱਲ ਆਂਦੀ ਨਹੀਂ ਪੈਕਟ ਖੁੱਲੂਗਾ ਤੇ ਖਰੇ ਮੈਨੂੰ ਵੀ ਦਊਗਾ ਤੇ ਮੈਂ ਵਾਹਵਾ ਮੁੱਠੀ ਭਰ
ਸਹੀ ਗੱਲ ਏ। ਤੇ ਹੋਰ।
ਮੈਨੂੰ ਨਾ ਦੇ ਭੁੱਖੀ ਹੈਗੀ ਭੁੱਖੀ
ਆਹ, ਉਹਨੇ ਇੱਕ ਹੀ ਕੱਢ ਕੇ ਦਿੱਤਾ ਉਹਨੇ ਇੱਕ ਹੀ ਕੱਢ ਕੇ ਦਿੱਤਾ ਵੇਖ ਲਓ ਨੂੰ ਪਤਾ
ਪਰ ਉਹਨੇ ਫਿਰ ਵੀ ਦੇ ਦਿੱਤਾ।
ਪਰ ਦਿੱਤਾ ਤਾਂ ਇੱਕ ਹੀ
ਦੇ ਦੇ ਮਾਸੀ ਨੂੰ।
ਨਹੀਂ ਖਾ ਲਾ ਕਾਕੇ ਖਾ ਲਾ।
ਕੱਢ ਕੇ ਹੈ ਨਾ ਕਮਲ ਵਿਚਾਰੀ ਸ਼ਰਮਿੰਦੀ ਹੋ ਗਈ
ਇਹ ਤੇਰੇ ਨਾਂ ਦਾ ਕੱਢਿਆ ਭੈਣ ਹੁਣ ਖਾ ਇਹਨੂੰ।
ਉਹ ਡੇਜ਼ੀ ਨੇ ਖਾ ਲਿਆ।
ਨਹੀਂ ਇਹ ਕੋ ਇਹਦੇ ਹਿੱਸੇ ਨਹੀਂ ਵੈਸੇ ਹੈਗਾ।
ਵੇਲਾ
ਕਹਿੰਦੇ ਹੁੰਦੇ ਨਾ
ਉਹ ਡੇਜ਼ੀ ਖਾ ਗਿਆ।
ਦਾਣੇ ਦਾਣੇ ਤੇ।
ਜਿੰਨਾ ਟਾਈਮ ਦਾਣੇ ਦੇ ਨਾਂ ਨਹੀਂ ਲਿਖਿਆ ਉਹ ਡੇਜ਼ੀ ਦਾ ਲਿਖਿਆ ਹੈ।
ਹਾਂ ਵੇ।
ਨਾਂ ਇਹਦਾ ਵੱਜਣਾ ਹੈ।
ਸਹੀ ਗੱਲ ਏ। ਡੇਜ਼ੀ ਪੂਰੇ ਸਵਾਦਾਂ ਨਾਲ ਖਾਂਦੀ ਨਾ।
ਦੇ ਦੇ। ਮਾਸੀ ਨੂੰ ਮਾਸੀ।
ਪੈਕੇਟ ਵੱਡਾ ਹੈ ਸਾਰੇ ਨਾ ਖਾਈ।
ਆਵੇ YouTube family ਉਹ ਤੈਨੂੰ ਪੂਰਾ ਦਿੱਤਾ ਹੀ ਹੁਣ ਤੇਰੀ ਵੀ ਹੋ ਗਈ।
ਹੁਣ ਅੱਧੇ ਤੇ ਆ ਗਈ ਹੁਣ ਅੱਧੇ ਤੇ ਆ ਗਈ। ਤੂੰ ਖਾ ਲਾ
ਨਹੀਂ ਪੈਂਦੀ ਹੁਣ ਸਿਆਣ ਹੋ ਗਈ ਆ। ਨਹੀਂ ਜੀ ਰੱਜ। ਆ ਗਈ ਚਪੇੜਾਂ ਚ।
ਅੰਦਰ ਬੈਠ ਕੇ ਖਾ ਲਾ ਤੂੰ। ਆ ਗਏ ਪੁਰਾਣੇ ਕੰਮਾਂ ਤੇ।
ਮੈਂ ਬੜੀਆਂ ਮਾਰਦੀ ਨਹੀਂ ਅਸੀਂ ਇੱਥੇ ਬਾਹਰ ਦਰਬਾਰ ਸਾਹਿਬ ਜਾਈਦਾ ਨਾ ਜਦੋਂ ਦਰਬਾਰ ਸਾਹਿਬ ਆਂਟੀਆਂ ਬੈਠੀਆਂ ਹੋਣ ਉਹਨਾਂ ਨੂੰ ਵੀ ਮੈਂ
ਉਥੇ ਅੰਦਰ ਬੈਠ ਕੇ ਖਾ ਲਾ।
ਇਹ ਇੱਥੇ ਬਾਅਦ ਗਏ ਉੱਤੇ।
ਸੇਕ ਦਿੰਦੀ ਹੁੰਦੀ ਆਇਆ ਕਰਕੇ।
ਹਾਂ ਉੱਪਰ ਇਹ ਤੇ ਖੋਊਗਾ ਉੱਪਰ।
ਤੇ ਡੌਗੀ ਤੇ ਤੁਹਾਡੀ ਕਾਮਨ ਸੈਂਸ ਹੋਣੀ ਚਾਹੀਦੀ ਉਹ ਤੇ ਪੌੜੀਆਂ ਥਾਣੀ ਵੀ ਚੜ੍ਹ ਜੂਗੀ।
ਇੱਧਰ ਵੇਖੋ।
ਜਦੋਂ ਵੀ ਚੜੂ ਆਪ ਥੱਲੇ ਲਾ ਲਾਂਗੇ।
ਡੇਜ਼ੀ ਇੱਧਰ ਵੇਖੋ। ਇੱਧਰ ਵੇਖੋ ਡੇਜ਼ੀ ਵੀ ਲੇਸ ਲੇਸ ਦੀ ਸ਼ੌਕੀਨ ਹੋ ਗਈ ਏ ਪੂਰੀ।
ਆ ਲੈ।
ਡੇਜ਼ੀ ਨੂੰ ਥੋੜੀ ਜਿਹੀ ਕੁਰਕ ਪਈ ਜਾਂਦਾ ਵੀ ਕੋਈ ਫੇਸ਼ੀਅਲ ਫੂਸ਼ਲ ਕਰ ਦੋ ਵਿਚਾਰੀ ਦਾ ਕਲੀਨ ਅਪ ਕਰ ਦੇ।
ਇਹਨੂੰ ਇਹਦਾ ਜੱਗਾ ਹੀ ਕਰਦਾ ਹੁੰਦਾ ਹੁਣ ਅੱਜ ਫ੍ਰੀ ਆ ਜੱਗਾ।
ਡੇਜ਼ੀ ਨੂੰ ਚੜ੍ਹ ਕੇ ਦਿਖਾਤਾ।
ਉਹਨੇ ਤੇਰੇ ਵੀ ਹੱਥ ਚੋਂ ਲਿਫਾਫਾ ਖੋਹ ਲੈਣਾ।
ਨਾ ਭਾਈ ਪੁੱਤ ਇਹਨੇ ਅੱਗੇ ਚ ਜਾਣਾ। ਨਮਕ ਵਾਲੀ ਚੀਜ਼ ਨਹੀਂ ਨਾ ਖਵਾਈ ਦੀ ਇਹਨੂੰ।
ਨਾ ਪਾ ਪੁੱਤ। ਹੂੰ।
ਇਹ ਤਾਂ ਹੁਣ ਵੇਖ ਕੇ।
ਗਾਇਸ ਉਧਰ ਵੇਖੋ ਆਪਣੇ ਮੈਮ ਤੇ ਉਹ ਗੈਸਟ ਉਧਰ ਖੜੇ ਨੇ ਤੇ ਮੈਂ ਤੇ ਅਮਨ ਚੋਰੀ ਚੋਰੀ ਚੱਲੀ ਆਂ ਆਵਦੇ ਪੁਰਾਣੇ ਬੂਟੇ ਕੋਲ ਜਿੱਥੇ ਅਸੀਂ ਸੈਰ ਕਰਨ ਦੇ ਬਹਾਨੇ ਤੇ ਗੋਲਾ ਖਾਣ ਆਉਂਦੀਆਂ ਹੁੰਦੀਆਂ ਸੀ।
ਪਿਛਲੀ ਵਾਰੀ ਬਹੁਤ ਖਾਧੀਆਂ ਸੀ ਅਸੀਂ ਇੱਥੋਂ।
ਪਿਛਲੀ ਵਾਰ ਅਸੀਂ ਸਾਰਾ ਬੂਟਾ ਦੋਵਾਂ ਨੇ ਹੀ ਖਾਲੀ ਕੀਤਾ ਸੀ। ਬੜਾ ਮਜ਼ਾ ਆਇਆ ਸੀ ਉਦੋਂ।
ਸਹੀ ਗੱਲ। ਡੇਲੀ ਸੀ ਕਿਹੜਾ ਸੈਰ ਕਰਨ ਜਾਣੀ ਜਗਸੀਰ ਬੜਾ ਕਹਿੰਦਾ ਹੁੰਦਾ ਸੀ ਮੈਨੂੰ ਪਤਾ ਕੀ ਕਰਨ ਜਾਣੀ ਆ।
ਇੱਕ ਵਾਰੀ ਅਮਨ ਚੇਤਾ ਹੀ ਜਦੋਂ ਆਪਾਂ ਇੱਥੇ ਚੋਰੀ ਚੋਰੀ ਲੱਗੀ ਸੀ ਤੇ ਜਦੋਂ ਜਗਸੀਰ ਆਇਆ ਸੀ ਤੇ ਉਹ ਕਹਿੰਦਾ ਤੁਸੀਂ ਇੱਥੇ ਕੀ ਕਰਨ ਦੀਆਂ ਜੇ?
ਇਹ ਬੂਟੇ ਦੇ ਵਿੱਚ ਲੁਕ ਗਈਆਂ ਸੀ।
ਬੜਾ ਵਧੀਆ ਸੀ ਨਾ ਉਦੋਂ।
ਸਹੀ ਗੱਲ ਆ।
ਬੜੀਆਂ ਤੂਤੀਆਂ ਖਾਧੀਆਂ ਸੀ ਇਹਦੇ ਤੋਂ। ਆ ਵੀ ਆਏ ਸਾਡਾ ਬੂਟਾ ਹੁਣ ਅਸੀਂ ਆਇਆ ਕਰਾਂਗੇ। ਫੇਰ ਬਸ ਸਾਨੂੰ ਲੱਗੀਆਂ ਹੋਈਆਂ ਛੋਟੀਆਂ ਛੋਟੀਆਂ।
ਸਹੀ ਗੱਲ ਆ।
ਇਹ ਕਿੰਨਾ ਗੁੰਮ ਜਿਹਾ ਲੱਗਾ ਨਾ।
ਇੱਧਰ ਵੇਖਿਓ ਡੇਜ਼ੀ ਕਿਵੇਂ ਵੇਖਣ ਦਈ ਉਹਨੂੰ ਤੇ ਉਹ ਖਾਣ ਦਿਆ ਵਾ ਹਨਾ।
ਕੱਲ ਬੜਾ ਵਧੀਆ
ਬੈਠਾ ਵੇਖੀ ਕਿਵੇਂ।
ਪਹਿਲੇ ਸ਼ੋਰ ਨਹੀਂ ਆਉਂਦੀ ਸੀ ਤੇ ਹੁਣ
ਕਿਵੇਂ ਬਹਿ ਕੇ ਖਾਣ ਦਿਆ ਵਿਚਾਰਾ। ਜਿਵੇਂ ਉਹਨੂੰ ਸਜ਼ਾ ਨਹੀਂ ਦਿੱਤੀ ਹੁੰਦੀ। ਡੇਜ਼ੀ ਵੇਖੀ ਖੜੀ ਅੱਗੇ।
ਤੇਜ਼ੀ ਵਿਚਾਰੀ ਆਪਦੀਆਂ ਨਾਲ
ਸਹੀ ਗੱਲ ਏ।
ਠੀਕ ਹੈ ਵੇਖੋ।
ਵੇਖੋ ਗਵਾਂਢੀਆਂ ਘਰੇ ਪ੍ਰਾਹੁਣੇ ਆਏ ਅੱਜ।
ਨਹੀਂ ਨਹੀਂ ਰੇਲ ਗੱਡੀ ਦੀ ਉਹ ਕੀ ਆ ਲੀ ਬੜੇ ਖਤਰਨਾਕ ਤਰੀਕੇ ਨਾਲ ਪਾਰ ਕਰਦੇ ਹੋਏ।
ਲੈਣ ਹੀ ਬਣੀ ਪਈ ਪੂਰੀ।
ਸਾਨੂੰ ਕਹਿੰਦੇ ਅੰਕਲ ਜੀ ਅੰਕਲ ਜੀ ਬਣਾਓ ਚਾਹ ਦੇ ਨਾਲ ਬਰਫੀ ਲਿਆਓ ਅਸੀਂ ਵੀ ਉਨੇ ਖਲੋ ਜਾਓ।
ਸਹੀ ਗੱਲ ਆ। ਸਹੀ ਗੱਲ ਆ ਚਲੋ ਚੱਲੀਏ।
ਬੀਬੀ ਵਿਚਾਰੀ ਮਹਾਂ ਜਾਂਦੀ ਹੋਈ।
ਉਹ ਮੇਰੇ ਵਰਗੀ ਹੌਲੀ ਹੌਲੀ ਜਾਊਗੀ।
ਸਹੀ ਗੱਲ।
ਬੀਬੀ ਨੂੰ ਪੰਜਾਹ ਚੜ੍ਹ ਗਿਆ ਆਪ ਸਾਰੇ ਚੱਲ ਗਏ ਗਾਂਹ। ਹੁਣ ਸਾਰੇ ਜਾਣੇ ਅਸੀਂ ਚੱਲੇ ਆ ਪੈਲਸ ਦੀ ਬੈਕ ਸਾਈਡ। ਦੇਖਦੇ ਆ ਕੀ ਕੀ ਆ ਉਧਰ।
ਪਰ ਪਿਛਲੇ ਬੰਨੇ ਵੀ ਹੈ ਨਾ ਵਧੀਆ ਵਾ।
ਹੂੰ
ਇੱਧਰ ਇੱਥੇ ਆ ਕੇ ਫੈਮ ਆਪੀ ਫੀਲਿੰਗ ਆਉਂਦੀ ਨਾ ਘਰ ਵਾਲੀ। ਐ ਪਿੱਛੇ ਵੀ ਆਪਣੇ ਹੁੰਦਾ ਦੂਜਾ ਚੌਂਕਾ।
ਹੂੰ ਸਹੀ। ਹੂੰ।
ਸਬਜੀ ਸੁਬਜੀ ਕਿੱਥੇ ਲਾਈ ਤੁਸੀਂ?
ਆਹ ਉੱਥੇ ਲਾਉਣੇ ਨੇ ਹੁਣ ਤਾਂ ਮੈਨੂੰ ਲੱਗਦਾ ਸ਼ਾਇਦ ਅੱਗੇ ਮੈਂ ਇਹਨਾਂ ਨੂੰ ਆਖਣ ਡਈ ਸਾਂ।
ਕੀ ਨਾ ਗੁਰਨੂਰ?
ਡਰੀ ਜਾਂਦਾ ਡੇਜ਼ੀ ਤੋਂ।
ਉਦੋਂ ਕਹਿਣ ਡਏ ਥਾਂ ਬਣਾ ਦਿਓ ਗਰਮੀ ਵਾਲੀ ਸਬਜ਼ੀ ਦਾ।
ਹੁਣ ਚੱਲੇ ਸਬਜ਼ੀ ਵੇਖਣ ਪਿੱਛੇ।
ਝੋਨਾ ਝੋਨਾ ਹੈ ਕਿ ਅਹ ਕਣਕ
ਦੱਸਿਓ ਇਹ ਕੀ ਏ?
ਚਲੋ ਭਾਬੀ ਦੱਸੋ ਸੁੰਗਰੇ ਕਿ ਮੂੰਗਰੇ?
ਆ?
ਇਹ ਮੂੰਗਰੇ।
ਕੋਈ ਇਹਨੂੰ ਸਰੋਂ ਕਹਿੰਦਾ ਕੋਈ ਮੂੰਗਰੇ ਕੋਈ ਸੁੰਗਰੇ। ਸਾਡੀ ਸਿਆਣੀ ਭੈਣ ਨੂੰ ਖੋਜ ਕੀਤੀ ਆ।
ਖੋਜ ਤੇ ਇਹਨੇ ਕੀਤੀ ਆ।
ਉਹ ਕਹਿੰਦੇ ਜਦੋਂ
ਮੂਲੀ ਗਈ ਪੱਕ ਜਦੋਂ ਗਈ ਪੱਕ ਤੇ ਉਦੋਂ ਉੱਪਰ ਕੀ ਲੱਗਣ ਲੱਗ ਗਏ?
ਮੂੰਗਰੇ।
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 ਵਧੀਆ ਸਗੋਂ ਇੱਕ ਸਬਜ਼ੀ ਤੋਂ ਦੋ ਦੋ ਸਬਜ਼ੀਆਂ ਹਨਾ।
ਲਾਹਨਤ ਹੈ ਸਾਡੇ ਤੇ ਪੰਜਾਬੀ ਹੋਣ ਤੇ।
ਸਹੀ ਗੱਲ।
ਅਸੀਂ ਆਪਣੀਆਂ ਸਬਜ਼ੀਆਂ ਆਪ ਹੀ ਲਾ ਕੇ ਨੀ ਪਛਾਣ ਕਰਦੇ।
ਤੁਹਾਡੇ ਲਿਫਾਫੇ 'ਚ ਲੱਗਦਾ ਖਜ਼ਾਨਾ ਪਾਇਆ ਹੋਇਆ ਤੁਸੀਂ ਜਿਹੜਾ ਤੁਸੀਂ ਛੱਡਦੇ ਨਹੀਂ ਪਏ ਇਹਨੂੰ।
ਭਾਬੀ ਨੇ ਮੈਨੂੰ ਸੈੱਟ ਦਿੱਤਾ ਗੋਲਡ ਦਾ ਤੇ ਮੈਂ ਚ ਪਾ ਕੇ ਨਾ ਘਰੇ ਜਾਣਾ ਭੈਣੇ ਐਵੇਂ ਮੋਢੇ ਤੇ ਲਮਕਾ ਕੇ। ਕਹਿੰਦੇ ਨਹੀਂ ਹੁੰਦੇ ਓਹਲਾ ਰੱਖੀਦਾ ਹੁੰਦਾ ਫਿਰ ਚੋਰ ਨਹੀਂ ਪੈਂਦੇ। ਮੈਂ ਓਹਲਾ ਰੱਖਿਆ ਹੋਇਆ ਕਾਲੇ ਲਿਫਾਫੇ ਚ ਪਾ ਕੇ। ਤਾਂ ਪੁੱਤ ਹੌਲੀ ਹੌਲੀ।
ਡੇਜ਼ੀ ਤਾਂ ਅੱਜ ਗੁਰਨੂਰ ਨਾਲ ਖੇਡੀ ਜਾਂਦੀ ਏ।
ਸਿੱਧਾ ਤੁਰਿਆ ਜਾ ਫਿਰ ਨਹੀਂ ਕੁਛ ਕਹਿੰਦੀ।
ਲਈ ਕਾਲਾ ਬਾਬਾ ਘਰ ਕੋ ਆਇਆ ਭੈਣ ਪਰਾਇਆ।
ਹੁਣ ਇੱਕ।
एक दो तीन चार पाँच छः सात आठ नौ दस दस के पीछे बस बस के पीछे केला राम जी का मेला मेले में जाएंगे भेल पूड़ी खाएंगे भेल पूड़ी अच्छी हमने देखी मच्छी मच्छी को लगा कांटा मम्मी मारा चांटा चांटा बजा जोर से हमने खाए समोसे समोसे बड़े सस्ते मामा जी नमस्ते।
ਵਧੀਆ ਰਿਹਾ।